ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ dr Raj Singh ਸਵਾਗਤ ਕਰਦਾ ਜੀ ਤੁਹਾਡਾ ਨੈਕਸਟ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਆਪਣੇ ਪਰਿਵਾਰ ਦੇ ਵਿਗੜਦੇ ਸਰੀਰਕ ਹਾਲਾਤਾਂ ਬਾਰੇ। ਮੈਂ ਤੁਹਾਡੇ ਨਾਲ ਉਹ ਤਿੰਨ ਜਿਹੜੇ ਡਾਟੇ ਆ, ਤਿੰਨ ਵਿਸ਼ੇ ਸਾਂਝੇ ਕਰਾਂਗਾ, ਜਿਹੜੇ ਕਿ ਤੁਹਾਨੂੰ ਜਾਣ ਕੇ ਪਤਾ ਲੱਗੇ ਕਿ ਸਾਡੇ ਪਰਿਵਾਰ ਦੇ ਵਿੱਚ ਜਿਹੜਾ ਰੋਗ ਦਾ ਕਾਰਨ ਕਿਉਂ ਬਣ ਰਿਹਾ ਤੇ ਸਾਡੇ ਪਰਿਵਾਰ ਅੱਜ ਕੱਲ੍ਹ ਦੁਖੀ ਕਿਉਂ ਰਹਿ ਰਿਹਾ। ਜੇ ਗੱਲ ਕਰੀਏ ਆਪਾਂ ਕੁਝ ਸਮੇਂ ਪਹਿਲਾਂ, ਵੀਹ ਤੋਂ ਪੱਚੀ ਸਾਲ, ਦਸ ਤੋਂ ਪੰਦਰਾਂ ਸਾਲ ਪਹਿਲਾਂ ਦੀ ਗੱਲ ਕਰੀਏ, ਤਾਂ ਇੱਕ ਫੈਮਿਲੀ ਦੇ ਵਿੱਚ ਵੀਹ ਤੋਂ ਪੱਚੀ ਮੈਂਬਰ ਹੁੰਦੇ ਸੀ, ਠੀਕ ਹੈ ਜੀ। ਇੱਕ ਮੈਂ ਫੈਮਿਲੀ ਦੇ ਵਿੱਚ ਵੀਹ ਤੋਂ ਪੱਚੀ ਮੈਂਬਰ ਹੁੰਦੇ ਸੀ, ਤਾਂ ਜਿਹੜੇ ਵੀਹ ਤੋਂ ਪੱਚੀ ਮੈਂਬਰ ਸੀ ਉਹ ਸਾਰੇ ਦੇ ਸਾਰੇ ਤੰਦਰੁਸਤ ਸੀ। Then ਉਸ ਤੋਂ ਬਾਅਦ ਆਪਾਂ ਮਾਡਰਨ ਸਾਇੰਸ ਨੂੰ ਅਪਣਾਇਆ, ਜਿਵੇਂ ਆਪਾਂ ਨਿਊਕਲੀਅਰ ਫੈਮਿਲੀ ਦੇ ਵਿੱਚ ਆਏ ਤਾਂ ਇੱਕ ਪਰਿਵਾਰ ਦੇ ਵਿੱਚ ਪੰਜ ਤੋਂ ਛੇ ਮੈਂਬਰ ਸ਼ੁਰੂ ਹੋ ਗਏ। ਇੱਕ ਪਰਿਵਾਰ ਦੇ ਵਿੱਚ ਪੰਜ ਤੋਂ ਛੇ ਮੈਂਬਰ ਆ ਗਏ, ਜਿਨ੍ਹਾਂ ਦੇ ਵਿੱਚੋਂ ਦੋ ਤੋਂ ਤਿੰਨ ਬਿਮਾਰ ਹੋ ਗਏ। ਤੇ ਜੇਕਰ ਆਪਾਂ ਗੱਲ ਕਰੀਏ ਕਿ ਦੋ ਤੋਂ ਤਿੰਨ ਬਿਮਾਰ ਆ, ਤਾਂ ਇਹਦਾ ਮਤਲਬ ਕਿ ਸਾਡੀ ਜੇਕਰ ਫੈਮਿਲੀ ਪੰਜ ਤੋਂ ਛੇ ਮੈਂਬਰਾਂ ਦੀ ਆ, ਤਾਂ ਉਹਦੇ ਵਿੱਚ ਦੋ ਤੋਂ ਤਿੰਨ ਬਿਮਾਰ ਆ, ਤਾਂ it means ਸਾਡਾ ਅੱਧਾ ਪਰਿਵਾਰ ਜਿਹੜਾ ਬਿਮਾਰ ਆ। ਤੇ ਅੱਧਾ ਪਰਿਵਾਰ ਬਿਮਾਰ ਆ, ਇਹ ਸਾਰੇ ਦਾ ਸਾਰਾ ਜਿਹੜਾ ਖਰਚਾ ਵਾ, ਇਹ ਸਾਰੇ ਦਾ ਸਾਰਾ ਜਿਹੜਾ ਸਟ੍ਰੈਸ ਵਾ, ਉਹ ਸਭ ਤੋਂ ਪਹਿਲਾਂ ਤਾਂ ਘਰ ਦੇ ਮੁਖੀ ਤੇ ਆਵੇ। ਘਰ ਦਾ ਮੁਖੀਆ ਜਿਹੜਾ ਸਾਡੇ ਘਰ ਨੂੰ ਚਲਾਉਂਦਾ, ਜਿਹਦੇ ਸਿਰ ਤੇ ਘਰ ਚੱਲਦਾ ਵਾ ਤੇ ਜਿਹਤੇ ਸਾਰੀ ਰਿਸਪੌਂਸਿਬਿਲਟੀ ਦੀ ਆ। ਜੇਕਰ ਘਰ ਦਾ ਮੁਖੀਆ ਸਟ੍ਰੈਸ ਲਏਗਾ ਇਹ ਗੱਲਾਂ ਨੂੰ, ਸੁਭਾਵਿਕ ਉਹ ਸਟ੍ਰੈਸ ਤਾਂ ਲਏਗਾ, ਕਿਉਂਕਿ ਜੇਕਰ ਸਾਡਾ ਅੱਧਾ ਪਰਿਵਾਰ ਬਿਮਾਰ ਆ, ਪਰਿਵਾਰ ਬਿਮਾਰ ਆ, ਤਾਂ ਇਹਦਾ ਮਤਲਬ ਸਾਰੇ ਦਾ ਸਾਰਾ ਸਟ੍ਰੈਸ ਜਿਹੜਾ ਘਰ ਦੇ ਮੁਖੀਏ ਤੇ ਪਊਗਾ ਤੇ ਘਰ ਦਾ ਮੁਖੀਆ ਸਟ੍ਰੈਸ ਲੈ ਕੇ ਬਿਮਾਰ ਹੋਊਗਾ। ਪਹਿਲਾਂ ਦਸ ਤੋਂ ਪੰਦਰਾਂ ਸਾਲ ਪਹਿਲਾਂ ਸਾਡੇ ਵੀਹ ਤੋਂ ਪੱਚੀ ਮੈਂਬਰਾਂ ਦੀ ਜਿਹੜੀ ਸੀ ਫੈਮਿਲੀ ਹੁੰਦੀ ਸੀ, ਸਾਰੇ ਦੇ ਸਾਰੇ ਤੰਦਰੁਸਤ। ਉਸ ਤੋਂ ਬਾਅਦ ਸਾਡੇ ਪਰਿਵਾਰ ਦੇ ਵਿੱਚ ਪੰਜ ਤੋਂ ਛੇ ਮੈਂਬਰਾਂ ਦੀ ਫੈਮਿਲੀ ਆ ਗਈ, ਜਿਨ੍ਹਾਂ ਦੇ ਵਿੱਚ ਦੋ ਤੋਂ ਤਿੰਨ ਬਿਮਾਰ ਆ। ਦੋ ਤੋਂ ਤਿੰਨ ਬਿਮਾਰ ਆ, ਜੇਕਰ ਸਾਡੀ ਫੈਮਿਲੀ ਪੰਜ ਤੋਂ ਛੇ ਮੈਂਬਰਾਂ ਦੀ ਆ ਤਾਂ ਦੋ ਤੋਂ ਤਿੰਨ ਉਹਦੇ 'ਚ ਬਿਮਾਰ ਆ, ਤਾਂ ਇਹਦਾ ਮਤਲਬ ਸਾਡਾ ਅੱਧਾ ਪਰਿਵਾਰ ਪਰਿਵਾਰ ਜਿਹੜਾ ਬਿਮਾਰ ਆ। ਤਾਂ ਜੇਕਰ ਤਿੰਨ ਮੈਂਬਰ ਬਿਮਾਰ ਆ, ਤਾਂ ਉਹਨਾਂ ਦੇ ਵਿੱਚੋਂ ਹਰੇਕ ਜਿਹੜਾ ਮਰੀਜ਼ ਆ, ਹਰੇਕ ਜਿਹੜਾ ਪੇਸ਼ੈਂਟ ਆ, ਉਹ ਕੋਈ ਇੱਕ ਰੋਗ ਨੂੰ ਲੈ ਕੇ ਪੀੜਤ ਨਹੀਂ ਹੈ, ਇੱਕ ਰੋਗ ਨੂੰ ਲੈ ਕੇ ਬਿਮਾਰ ਨਹੀਂ ਆ। ਉਹਦੇ ਵਿੱਚ ਵੀ ਦੋ ਤੋਂ ਤਿੰਨ ਰੋਗ ਆ। ਕੋਈ ਬੀਪੀ ਦੀ ਗੋਲੀ ਖਾ ਰਿਹਾ, ਕੋਈ ਮਾਈਗ੍ਰੇਨ ਦੀ ਗੋਲੀ ਖਾ ਰਿਹਾ, ਕਿਸੇ ਨੂੰ ਕਨਸਟੀਪੇਸ਼ਨ ਆ। ਤੇ ਜੇਕਰ ਇੱਕ ਮੈਂਬਰ ਦੀ ਗੱਲ ਕਰੀਏ, ਉਹਦੇ ਵਿੱਚ ਦੋ ਤੋਂ ਤਿੰਨ ਰੋਗ ਆ, ਤਾਂ it means ਸਾਡੇ ਅੱਧੇ ਪਰਿਵਾਰ ਦੇ ਵਿੱਚ ਨੌ ਰੋਗ ਚੱਲ ਰਹੇ ਆ। ਨੌ ਰੋਗਾਂ ਦਾ ਜਿਹੜਾ ਸਟ੍ਰੈਸ ਆ, ਖਰਚਾ ਵਾ, ਉਹ ਸਾਰੇ ਦਾ ਸਾਰਾ ਘਰ ਦੇ ਮੁਖੀ ਤੇ ਪੈ ਰਿਹਾ। ਤੇ ਸੁਭਾਵਿਕ ਆ, ਜੇਕਰ ਘਰ ਦੇ ਮੁਖੀ ਤੇ ਇੰਨਾ ਸਟ੍ਰੈਸ ਪਏਗਾ, ਉਹ ਵੀ ਬਿਮਾਰ ਹੋਏਗਾ, ਪਲੱਸ ਸਾਡਾ ਅੱਧਾ ਪਰਿਵਾਰ ਵੀ ਬਿਮਾਰ ਹੋਏਗਾ। ਤਾਂ ਸਾਰੇ ਦਾ ਸਾਰਾ ਸਟ੍ਰੈਸ ਪੈਣ ਕਰਕੇ ਉਹ ਘਰ ਦਾ ਮੁਖੀਆ ਜਿਹੜਾ ਉਹ ਤਾਂ ਬਿਮਾਰ ਰਹੇਗਾ ਹੀ ਰਹੇਗਾ, ਨਾਲ ਜਿਹੜੇ ਘਰ ਦੇ ਮੈਂਬਰ ਉਹ ਵੀ ਬਿਮਾਰ ਰਹਿਣਗੇ। ਤਾਂ ਸਾਡਾ ਜਿਹੜਾ ਬਹੁਤ ਜ਼ਿਆਦਾਤਰ ਖਰਚਾ ਵਾ, ਪੰਜਾਹ ਤੋਂ ਸੱਠ ਪਰਸੈਂਟ ਉਹ ਸਾਡਾ ਬਿਮਾਰੀਆਂ ਤੇ ਹੀ ਜਾਵੇਗਾ। ਇਹ ਸੀਗਾ ਪਹਿਲਾ ਡਾਟਾ ਜਿਹਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਜੀ। ਅੱਜ ਤੋਂ ਦਸ ਤੋਂ ਪੰਦਰਾਂ ਸਾਲ ਪਹਿਲਾਂ ਸਾਡੇ ਪਰਿਵਾਰ ਦੇ ਵਿੱਚ ਵੀਹ ਤੋਂ ਪੱਚੀ ਮੈਂਬਰ ਸੀ ਤੇ ਵੀਹਾਂ ਤੋਂ ਪੱਚੀ ਦੇ ਵਿੱਚੋਂ ਸਾਰੇ ਦੇ ਸਾਰੇ ਤੰਦਰੁਸਤ ਸੀ, ਸਾਰੇ ਦੇ ਸਾਰੇ ਵਧੀਆ ਸੀ। Then ਉਸ ਤੋਂ ਬਾਅਦ ਸਾਡੇ ਫੈਮਿਲੀ ਦੇ ਵਿੱਚ ਪੰਜ ਤੋਂ ਛੇ ਮੈਂਬਰ ਆਏ, ਜਿਨ੍ਹਾਂ ਦੇ ਵਿੱਚੋਂ ਦੋ ਤੋਂ ਤਿੰਨ ਬਿਮਾਰ ਆ। ਉਹ ਵੀ ਜਿਹੜੇ ਦੋ ਤੋਂ ਤਿੰਨ ਬਿਮਾਰ, ਉਹ ਕਿਸੇ ਇੱਕ ਰੋਗ ਨੂੰ ਲੈ ਕੇ ਬਿਮਾਰ ਨਹੀਂ ਆ, ਇੱਕ ਮਰੀਜ਼ ਦੇ ਵਿੱਚ ਤਿੰਨ ਤੋਂ ਚਾਰ ਰੋਗ ਆ। ਇਹ ਪਹਿਲਾ ਡਾਟਾ ਸੀਗਾ। ਸੈਕੰਡ ਜਿਹੜਾ ਡਾਟਾ ਹੈ ਜੀ, ਉਸ ਉਹਦੇ ਵਿੱਚੋਂ ਸਾਡਾ ਵੀਹ ਤੋਂ ਪੰਜਾਹ ਪਰਸੈਂਟ ਜਿਹੜਾ ਹਿੱਸਾ ਵਾ ਉਹ ਗੋਲੀਆਂ, ਦਵਾਈਆਂ, ਟੈਸਟਾਂ ਤੇ ਜਾ ਰਿਹਾ। ਪੰਜਾਹ ਤੋਂ ਵੀ ਸੌ ਪਰਸੈਂਟ ਜਿਹੜਾ ਹਿੱਸਾ ਉਹ ਸਾਡਾ ਗੋਲੀਆਂ ਦਵਾਈਆਂ ਤੇ ਜਾ ਰਿਹਾ, ਪਲੱਸ ਟੈਸਟਾਂ ਤੇ ਜਾ ਰਿਹਾ ਵਾ। ਨੰਬਰ ਤਿੰਨ ਦਾ ਵਿਸ਼ੇ ਹੈਗਾ ਜੀ, ਅੱਜ ਜਿਹੜੇ ਰੋਗ ਜੰਮਦੇ ਬੱਚਿਆਂ ਦੇ ਵਿੱਚ ਆ ਰਹੇ ਆ ਵੀਹ ਤੋਂ ਪੱਚੀ ਸਾਲ ਪਹਿਲਾਂ, ਉਹ ਪਹਿਲਾਂ ਬਜ਼ੁਰਗਾਂ ਦੇ ਵਿੱਚ ਵੀ ਨਹੀਂ ਹੁੰਦੇ ਸੀ। ਤੇ ਇਹ ਜਿਹੜੇ ਦੋ ਡਾਟੇ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸਾਂਝੇ ਕਰਾਂਗੇ। ਉਮੀਦ ਕਰਦੇ ਹਾਂ ਕਿ ਜਿਹੜੀਆਂ ਗੱਲਾਂ ਦੱਸੀਆਂ ਤੁਸੀਂ ਉਹਨਾਂ ਨੂੰ ਸਮਝੇ ਹੋਵੋਗੇ। ਤਦ ਤੱਕ ਦੇ ਲਈ ਹੱਸਦੇ ਰਹੋ, ਤੰਦਰੁਸਤ ਰਹੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।